ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੁੜੀਓ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹਦੇ ਸਾਹਮਣੇ ਸਾਰੇ ਮਤਲਬ ਵਧੀਆ ਤੋਂ ਵਧੀਆ ਸਕਰਬ, ਜਿਹਨੂੰ ਆਪਾਂ ਵਧੀਆ ਕਹਿ ਦਿੰਦੇ ਹਾਂ ਆਪਾਂ ਫੇਸ ਸਾਫ਼ ਕਰਨ ਵਾਸਤੇ, ਉਹ ਸਾਰੇ ਫੇਲ ਨੇ। ਠੀਕ ਹੈ, ਆਪਾਂ ਨੇ ਕੀ ਕਰਨਾ ਹੈਗਾ, ਜਿਹੜੀਆਂ ਮੈਂ ਆਹ ਤਿੰਨ ਚਾਰ ਚੀਜ਼ਾਂ ਲਈਆਂ, ਮੈਂ ਤੁਹਾਨੂੰ ਦਿਖਾ ਦਿੰਨੀ ਹੈ ਵੀ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਹੈਗਾ। ਅਗਰ ਤੁਸੀਂ ਇਹ ਤਿਆਰ ਕਰਕੇ ਹਫਤੇ ਦੇ ਵਿੱਚ ਦੋ ਵਾਰੀ ਤੁਸੀਂ ਇਹਦੇ ਨਾਲ ਆਪਦਾ ਮੂੰਹ ਨੂੰ ਸਾਫ਼ ਕਰਦੇ ਹੋ, ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਡੈੱਡ ਸਕਿਨ ਫੇਸ ਤੇ ਰਹਿ ਜੂਗੀ, ਸਾਰੀ ਡੈੱਡ ਸਕਿਨ ਹੈ ਜਿਹੜੀ ਤੁਹਾਡੀ ਦੂਰ ਹੋ ਜਾਣੀ ਹੈਗੀ ਹੈ। ਤੇ ਆਜੋ ਮੈਂ ਤੁਹਾਨੂੰ ਦਿਖਾਉਣੀ ਆ ਇਹ ਵੀ ਇਹ ਕੀ ਚੀਜ਼ ਆਪਣੇ ਕੋਲੇ, ਆਪਾਂ ਕੀ ਲੈ ਕੇ ਰੱਖਿਆ ਹੋਇਆ। ਆਹ ਸਮਾਨ ਆ ਤੁਹਾਡੇ ਸਾਹਮਣੇ ਪਿਆ ਸਾਰਾ। ਆਪਾਂ ਕੀ ਲਿਆ ਜੀ? ਆਹ ਚੌਲਾਂ ਦਾ ਆਟਾ ਹੈ, ਆਹ ਦਹੀਂ ਹੈ ਤੇ ਆਹ ਟਮਾਟਰ ਹੈ। ਠੀਕ ਹੈ, ਇਹ ਹੁਣ ਆਪਾਂ ਕਿਵੇਂ ਵਰਤੋਂ 'ਚ ਲੈ ਕੇ ਆਉਣੇ ਨੇ, ਉਹ ਮੈਂ ਤੁਹਾਨੂੰ ਸਾਰਾ ਕੁਝ ਸਿਖਾ ਦਿੰਨੀ ਹੈ। ਤੁਸੀਂ ਉਵੇਂ ਇਹਨਾਂ ਨੂੰ ਕੁੜੀਓ ਬਣਾਇਆ ਕਰੋ। ਬਣਾ ਕੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਮੂੰਹ ਦੇ ਉੱਤੇ ਅਪਲਾਈ ਕਰਦੇ ਹੋ, ਇਹੋ ਜਿਹੀਆਂ ਚੀਜ਼ਾਂ ਫੇਸ ਤੇ ਲਾਉਂਦੇ ਹੋ, ਤੁਸੀਂ ਵਰਤਦੇ ਹੋ, ਤਾਂ ਇਹਦੇ ਨਾਲ ਤੁਹਾਡੇ ਕਾਫੀ ਹੱਦ ਤੱਕ ਮਤਲਬ ਛਾਈਆਂ ਖਤਮ ਹੋ ਜਾਣਗੀਆਂ, ਕਾਫੀ ਹੱਦ ਤੱਕ ਤੁਹਾਡਾ ਸਾਫ਼ ਹੋਣ ਲੱਗ ਜੂਗਾ ਫੇਸ। ਠੀਕ ਹੈ, ਤੇ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਆ ਵੀ ਇਹ ਕਿਵੇਂ ਬਣੀ ਹੈ। ਤੇ ਦੇਖੀ ਨਾ, ਚਲੋ ਆਜੋ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਆਪਾਂ ਟਮਾਟਰ ਲੈ ਲਿਆ। ਟਮਾਟਰ ਨੂੰ ਤੁਸੀਂ ਇਸ ਤਰ੍ਹਾਂ ਇਹਨੂੰ ਕੱਟ ਲਓ। ਕੱਟ ਕੇ ਤੇ ਆਪਾਂ ਨਾ ਆਹੀ ਇਸਤੇਮਾਲ ਕਰ ਲੈਂਦੇ ਹਾਂ। ਪਹਿਲਾਂ ਤਾਂ ਇਹ 'ਚ ਦੇਖਦੀ ਹਾਂ ਕੁੜੀਓ ਵੀ ਇਹਦੇ 'ਚ ਪੂਰਾ ਆਉਂਦਾ ਹੈ ਕਿ ਨਹੀਂ ਆਉਂਦਾ। ਭਾਈ ਆਪਾਂ ਟਮਾਟਰ ਦਾ ਰਸ ਕੱਢਣਾ ਹੈਗਾ, ਮੈਨੂੰ ਲੱਗਦਾ ਆਪਣਾ ਇਹ ਡਾਂਡਾ ਖਾਂਡਾ ਚੱਲ ਪਊਗਾ, ਕੰਮ ਦੇ ਜੂਗਾ ਹਨਾ। ਤੇ ਫਿਸ ਫੁੱਸ ਗਿਆ ਤਾਂ ਫੇਰ ਆਏਂ ਨਾ ਆਖਿਓ ਵੀ ਇਹ ਤਾਂ ਆਂਟੀ ਫਿਸ ਗਿਆ। ਚਲੋ ਕੁਛ ਤਾਂ ਨਿਕਲੂ। ਆਹ ਲੈ ਵਧੀਆ ਨਿਕਲਿਆ ਆ ਹਨਾ ਟਮਾਟਰ ਦਾ ਰਸ ਇਹਦੇ ਵਿੱਚ ਤਾਂ ਨਿਕਲਿਆ ਆ। ਮੈਨੂੰ ਤਾਂ ਐਂ ਸੀਗਾ ਵੀ ਕਿਤੇ ਨਿੰਬੂ ਨਿਚੋੜਦੀ ਆ ਇਕੱਲਾ, ਇਹ ਕੱਢ ਤਾ ਭਾਈ ਇਹਨੇ ਹਨਾ। ਮੈਨੂੰ ਲੱਗਦਾ ਇਹ ਵਿੱਚ ਉਹਦੀ ਜ਼ਿਆਦੇ ਹਨਾ, ਪਰ ਉਹ ਨਹੀਂ ਨਹੀਂ, ਠੀਕ ਹੈ, ਠੀਕ ਹੈ, ਹੋ ਗਿਆ ਸਿਸਟਮ ਜਾਂ ਸੈੱਟ ਆਪਣਾ। ਆਹ ਦੇਖੋ ਤੁਸੀਂ ਹਨਾ, ਕਾਹਦੀ ਗੱਲ ਹੈ, ਇੱਕ ਤਾਂ ਭਾਈ ਕੁੜੀਓ ਖਲਾਰਾ ਬਾਹਲਾ ਪੈ ਜਾਂਦਾ ਹੈਗਾ ਚੀਜ਼ਾਂ ਦਿਖਾਉਂਦੇ ਦਿਖਾਉਂਦੇ। ਆਹ ਦੇਖੋ ਤੁਸੀਂ, ਪਤਲਾ ਹੀ ਆਉਂ ਤਾਂ ਰਸ ਹੀ ਹੈ ਇਹਦਾ। ਆਹ ਲਓ, ਆਹ ਜਿਵੇਂ ਆਪਾਂ ਇੱਕ ਚਮਚਾ ਇਹਦਾ ਪਾ ਲਿਆ ਵਿੱਚ ਆਪਾਂ ਟਮਾਟਰ ਦੇ ਰਸ ਦਾ, ਠੀਕ ਹੈ, ਕਿਉਂਕਿ ਆਪਾਂ ਨੂੰ ਦਾਣਿਆਂ ਦੀ ਲੋੜ ਹੈ ਤੇ ਦਾਣੇ ਜਿਹੇ ਇਹਦੇ ਬਣੇ ਪਏ ਨੇ ਨਿੱਕੇ ਨਿੱਕੇ। ਦੂਜੀ ਚੀਜ਼ ਪਾ ਲਈ ਰਾਜੇ ਆਪਾਂ ਆਹਾ ਚੌਲਾਂ ਦਾ ਆਟਾ। ਆਹ ਦੇਖੋ ਤੁਸੀਂ, ਆਹ ਇੱਕ ਚਮਚਾ ਹੋ ਗਿਆ ਤੇ ਆਹ ਆਪਾਂ ਪਾ ਲਿਆ ਜੀ 2 ਚਮਚੇ, ਠੀਕ ਹੈ। ਆਹ 2 ਚਮਚੇ ਹੋ ਗਏ ਚੌਲਾਂ ਦਾ ਆਟਾ। ਆਹ ਦੇਖੋ ਤੁਸੀਂ, ਫਿਰ ਆਪਾਂ ਰਹਿੰਦਾ ਖੁੰਦਾ ਆਹ ਦਹੀਂ ਥੋੜ੍ਹੀ ਜਿਹੀ ਮੈਂ ਗ੍ਰਾਈਂਡ ਕਰ ਲਈ ਸੀਗੀ ਵੀ ਕਰੜੀ ਜਿਹੀ ਹੋ ਜੂਗੀ। ਇੱਕ ਚਮਚਾ ਦਹੀਂ ਦਾ ਹੋ ਗਿਆ, ਆਹ ਇੱਕ ਚਮਚਾ ਫੇਰ ਦਹੀਂ ਦਾ ਪਾ ਲਿਆ ਆਪਾਂ। 2 ਚਮਚੇ ਦਹੀਂ ਦੇ ਹੋ ਗਏ, ਇਹ 2 ਚਮਚੇ ਚੌਲਾਂ ਦਾ ਆਟਾ ਹੋ ਗਿਆ ਤੇ ਇੱਕ ਚਮਚਾ ਹੋ ਗਿਆ ਆਪਣਾ ਇਹ ਰੱਬ ਤੁਹਾਡਾ ਭਲਾ ਕਰੇ, ਟਮਾਟਰਾਂ ਦਾ ਰਸ, ਠੀਕ ਹੈ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ ਇਹ। ਆਪਾਂ ਇੰਨੇ ਇੰਨੇ ਪੈਸੇ ਲਾ ਕੇ ਆਉਣੀਆਂ, ਬਹੁਤ ਜ਼ਿਆਦਾ ਪੈਸੇ ਲਾਉਣੀਆਂ। ਅਗਰ ਕਿਸੇ ਦੇ ਮਤਲਬ ਕਈਆਂ ਦੇ ਨਿੰਬੂ, ਮੈਂ ਤਾਂ ਨਹੀਂ ਦੱਸਿਆ, ਕਈ ਕਹਿ ਦਿੰਦੀਆਂ ਨੇ ਵੀ ਦੀਦੀ ਸਾਡੇ ਨਿੰਬੂ ਸੈੱਟ ਨਹੀਂ ਬੈਠਦਾ ਹੈਗਾ, ਠੀਕ ਹੈ ਜੀ, ਤਾਂ ਕਰਕੇ ਮੈਂ ਨਿੰਬੂ ਕਈਆਂ ਨੂੰ ਦੱਸਿਆ ਨਹੀਂਗਾ। ਤੁਸੀਂ ਨਿੰਬੂ ਦੀ ਬੂੰਦ ਵੀ ਪਾ ਸਕਦੇ ਹੋ ਇਹਦੇ ਵਿੱਚ, ਅਗਰ ਕਿਸੇ ਨੇ ਨਹੀਂ ਪਾਉਣੀ ਤਾਂ, ਕਿਉਂਕਿ ਦੇਖ ਕੇ ਫਿਰ ਕੁੜੀਆਂ ਪਾ ਲੈਂਦੀਆਂ, ਕਈਆਂ ਦੇ ਸੈੱਟ ਨਹੀਂ ਬੈਠਦੀ ਹੈਗੀ। ਇਹਨੂੰ ਆਪਾਂ ਕੀ ਕਰਨਾ, ਆਪਾਂ ਹਫਤੇ ਦੇ ਵਿੱਚ 2 ਵਾਰੀ ਲਾਉਣਾ ਹੈ। ਤੇ ਲਾਉਣਾ ਕਿਵੇਂ ਹੈ, ਮੈਂ ਤੁਹਾਨੂੰ ਲਾਉਣਾ ਦੱਸ ਦਿੰਨੀ ਆ। ਤੁਸੀਂ ਫੇਸ ਤੇ ਆਪਦੇ ਤੇ ਹੱਥ ਨਾਲ ਲਾ ਲਿਓ, ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾ ਦਿੰਨੀ ਆ, ਕਿਉਂਕਿ ਹੁਣ ਮੈਂ ਮੂੰਹ ਤੇ ਲਾਉਂਗੀ, ਵੀਡੀਓ ਬਣਾਉਂਦੇ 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 ਮੁੜ ਕੇ ਜਲੂਸ ਜਿਹਾ ਨਿਕਲ ਜੂਗਾ। ਉਵੇਂ ਤਾਂ ਲਾ ਹੀ ਲੈਂਦੀ ਹੁੰਨੀ ਆ ਮੈਂ, ਪਰ ਹੁਣ ਮੌਕੇ ਤੇ ਇਹਨੂੰ ਜਦੋਂ 3 ਮਿੰਟਾਂ ਦੀ ਖਾਤਰ ਆਪਾਂ ਥੋੜ੍ਹਾ ਜਿਹਾ ਰੱਖ ਲਾਂਗੇ ਨਾ, ਤੇ ਇਹਨੂੰ ਮਾੜਾ ਜਿਹਾ ਫੇਸ ਤੇ ਇਹਨੇ ਵਿੱਚ ਇਹਨੇ ਚਲੇ ਜਾਣਾ। ਫਿਰ ਇਹਨੂੰ 3 ਮਿੰਟ ਤੁਸੀਂ ਇਸ ਤਰ੍ਹਾਂ ਇਹਨੂੰ ਰਗੜਨਾ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਇਹਨੂੰ 3 ਮਿੰਟ ਤੁਸੀਂ ਰਗੜੋ ਚੰਗੀ ਤਰ੍ਹਾਂ। ਆਹ ਸਮਾਨ ਮੈਂ ਤੁਹਾਨੂੰ ਦੱਸਤਾ। ਲੈ ਮੈਲ ਲਹੀ ਜਾਂਦੀ ਹੈ ਕੁੜੀਓ, ਮੇਰੇ ਵੀ ਹੱਥ ਗੋਰੇ ਹੋ ਜਾਣਗੇ ਇੰਨੇ ਨਾਲ ਤੁਹਾਡੇ ਚੱਕਰ ਚੱਕਰ 'ਚ, ਹਨਾ। ਤੁਹਾਨੂੰ ਦੱਸਣ ਦੇ ਚੱਕਰ 'ਚ ਮੈਂ ਵੀ ਮੈਨੂੰ ਲੱਗਦਾ ਗੋਰੀ ਹੋਣ ਲੱਗ ਜੂੰਗੀ, ਕਿਉਂਕਿ ਮੇਰੇ ਹੱਥ ਹੁੱਥ ਜੇ ਮੱਚੇ ਪਏ, ਮੇਰੇ ਕੇਰਾਂ ਅੱਗ ਪੈ ਗਈ ਸੀ ਤੇ ਹੱਥ ਨਾ ਮੱਚ ਗਏ ਸੀਗੇ, ਛਾਲੇ ਜੇ ਹੋ ਗਏ ਸੀ ਤੇ ਉਹ ਹਜੇ ਤੱਕ ਠੀਕ ਹੀ ਨਹੀਂ ਹੋਏ, ਕਿਉਂ ਮੈਂ ਕਦੇ ਲਾਇਆ ਹੈ ਨਹੀਂਗਾ ਕੁਛ ਨਾਰੀਅਲ ਦੇ ਤੇਲ ਤੋਂ ਬਿਨਾਂ, ਤੇ ਇਹ ਫਿਰ ਠੀਕ ਨਹੀਂ ਹੁੰਦੇ। ਆਹ ਦੇਖੋ ਤੁਸੀਂ, ਇਹਨੇ ਨਾ ਆਪਦਾ ਤਜਰਬਾ ਦਿਖਾਉਣ ਲੱਗ ਜਾਂਦਾ ਇਹ। ਆਹ ਦੇਖੋ ਤੁਸੀਂ, ਹੋਈ ਜਾਂਦਾ ਨਾ। ਹੁਣ ਇਹਨੇ ਪੂਰੀ ਰਗੜ ਪੈ ਜਾਣੀ ਇਹਦੇ। ਤੁਸੀਂ ਹਫਤੇ 'ਚ ਇਹ ਮਤਲਬ 2 ਵਾਰੀ ਵੀ ਲਾ ਸਕਦੇ ਹੋ। ਜਿਹਦੇ ਜ਼ਿਆਦਾ ਫੇਸ ਖਰਾਬ ਹੈ ਉਹ ਕੀ ਕਰਨਗੇ, ਉਹ ਆਹ ਦੇਖੋ ਤੁਸੀਂ, ਫਰਕ ਪੈਂਦਾ ਨਾ ਇਹਦੇ ਨਾਲ, ਨੇੜੇ ਤੋਂ ਦੇਖੋ, ਆਹ ਦੇਖੋ ਤੁਸੀਂ, ਜਿਹਦੇ ਜ਼ਿਆਦਾ ਮੂੰਹ ਖਰਾਬ ਹੈ ਉਹ 2 ਵਾਰੀ ਲਾਓ, 3 ਵਾਰੀ ਲਾਓ, ਰੋਜ਼ ਵੀ ਲਾ ਸਕਦੇ ਹੋ। ਜਿਹਦੇ ਘੱਟ ਹੈ ਭਾਈ ਉਹ ਹਫਤੇ 'ਚ 1 ਵਾਰੀ ਵੀ ਲਾ ਸਕਦੇ ਹੋ। ਬਾਹਾਂ ਤੇ ਲਾ ਸਕਦੇ ਹੋ ਤੁਸੀਂ, ਹੱਥਾਂ ਤੇ ਲਾ ਸਕਦੇ ਹੋ। ਇਸ ਤਰ੍ਹਾਂ ਦਾ ਬਣ ਗਿਆ। 3 ਮਿੰਟ ਰਗੜ ਕੇ ਇਹਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਤੁਸੀਂ ਹੱਥ ਧੋ ਲਓ। ਇਹਨੂੰ ਰੱਖ ਵੀ ਸਕਦੇ ਹੋ ਤੁਸੀਂ, ਇਹ ਖਰਾਬ ਨਹੀਂ ਹੁੰਦਾ ਹੈਗਾ। 3-4 ਦਿਨ ਤੁਸੀਂ ਇਹਨੂੰ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦਾ। ਜ਼ਿਆਦਾ ਦਿਨ ਤਾਂ ਨਾ ਰੱਖੋ, ਕਿਉਂਕਿ ਦਹੀਂ ਪਾਈ ਹੁੰਦੀ ਹੈ, ਜ਼ਿਆਦਾ ਖਟਾਸ ਫੜ ਜਾਂਦੀ ਹੈਗੀ ਹੈ ਫਿਰ ਇਹ। ਤੇ ਤੁਹਾਨੂੰ ਇਹ ਮੇਰਾ ਤਜਰਬਾ ਜਿਹੜਾ ਮੇਰਾ ਜਾਣੀ ਕਿ ਕੀ ਕਹਿੰਦੇ ਹੁੰਦੇ ਨੁਸਖਾ, ਇਹ ਤੁਹਾਨੂੰ ਕਿਵੇਂ ਲੱਗਿਆ ਉਹ ਤੁਸੀਂ ਮੈਨੂੰ ਦੱਸਿਓ ਜ਼ਰੂਰ। ਤੇ ਇਸ ਤਰ੍ਹਾਂ ਇਹਨੂੰ ਬਣਾ ਲਿਆ ਕਰੋ ਤੇ ਇਹਨੂੰ ਵਰਤ ਲਿਆ ਕਰੋ, ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕੁੜੀਆਂ ਦੇਖਦੀਆਂ ਰਹਿਣ ਤੇ ਉਹਨਾਂ ਦੇ ਕੰਮ ਆਉਂਦੀ ਰਵੇ ਚੀਜ਼ ਇਹ, ਹਨਾ। ਵਿਆਹ ਸ਼ਾਦੀਆਂ ਦਾ ਮੌਸਮ ਹੈ ਭਾਈ ਕੁੜੀਓ, ਤੇ ਇਹਨਾਂ ਨੂੰ ਤੁਸੀਂ ਲਾਓ। ਜਿੱਦੇ ਤੁਸੀਂ ਪਹਿਲੇ ਦਿਨ ਲਾਓਗੀਆਂ ਨਾ, ਤੁਸੀਂ ਮੈਨੂੰ ਲੱਗਦਾ ਵੀ ਤੁਸੀਂ ਮੈਨੂੰ ਫੋਨ ਕਰਕੇ ਜ਼ਰੂਰ ਦੱਸੋਗੀਆਂ ਵੀ ਮੈਡਮ ਬਹੁਤ ਵਧੀਆ ਰਿਜ਼ਲਟ ਸੀ, ਆਂਟੀ ਬਹੁਤ ਵਧੀਆ ਰਿਜ਼ਲਟ ਸੀ ਇਹਦਾ। ਸਾਰੇ ਤਕੜੇ ਤੋਂ ਤਕੜੇ ਸਕਰਬ ਇਹਦੇ ਅੱਗੇ ਫੇਲ ਹੈ। ਤੁਸੀਂ ਇੱਕ ਵਾਰੀ ਵਰਤੋ ਇਹਨੂੰ ਤੇ ਤੁਸੀਂ ਇਹਨੂੰ ਲਾਓ ਤੇ ਦੇਖੋ ਤੁਹਾਡੇ ਚਿਹਰੇ ਚਮਕਦੇ, ਤੇ ਆਹ ਜਿਹੜੀ ਟੈਨਿੰਗ ਟੂਨਿੰਗ ਹੁੰਦੀ ਹੈ ਨਾ ਸਾਰੀ ਇਹ ਫੇਲ ਹੈ, ਹੋ ਜਾਣੀ ਹੈ ਇਹਦੇ ਨਾਲ, ਤੇ ਸਾਰੀਆਂ ਤੁਹਾਡੀਆਂ ਛਾਈਆਂ ਛੂਈਆਂ ਬੇਟਾ ਠੀਕ ਹੋ ਜਾਣੀਆਂ। ਚਲੋ ਠੀਕ ਹੈ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰ ਦਿਓ, ਚੱਕ ਦਿਓ ਫੱਟੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।